ਵੀਰੇ ਪਕੌੜੇ ਖਾ ਲਓ। ਗਾਇਜ਼ ਵੀਰੇ, ਸ਼ਗਨ ਸ਼ਗਨ ਆਜੋ ਗਾਇਜ਼, ਪਕੌੜੇ ਖਾ ਲਓ।
ਲੈ ਲਾ।
ਮੇਰੇ ਪਕੌੜੇ ਵੇਖੀ, ਮੇਰੀ ਪਲੇਟ 'ਚ ਹੁਣ ਪਕੌੜੇ ਸਨ ਦੋ ਮਿੰਟ ਪਹਿਲਾਂ, ਕਿੱਥੇ ਗਾਇਬ ਹੋ ਗਏ? ਵੇਖੀ ਸੌਸ ਰਹਿ ਗਈ ਵਿਚਾਰੀ। ਰੈਸਟੋਰੈਂਟ 'ਚ ਬੈਠੇ ਪਕੌੜਾ ਪਕੌੜਾ ਪਕੌੜਾ।
ਆ ਖੂਨ ਵੀ ਹੈ ਨਾਲ, ਖੂਨ ਖੂਨ। ਤੂੰ ਮੋਟਾ ਕਿੰਨਾ ਹੋ ਗਿਆ?
ਹਾਂ, ਪੈਂਟ ਵੀ ਨਹੀਂ ਆਉਂਦੀ।
ਪੈਂਟ ਵੀ ਨਹੀਂ ਫਸਦੀ।
ਇੰਨਾ ਜ਼ੋਰ ਨਾ ਵਿਖਾਇਆ ਜਾਵੇ, ਆਪਣੇ ਜ਼ੋਰ ਦੀ ਪ੍ਰਦਰਸ਼ਨੀ ਨਾ ਕੀਤੀ ਜਾਵੇ। ਸੋਨੇ ਦੀ ਚੂੜੀ ਕੰਗਣ ਦੇ ਨੀ ਲੈਣੇ ਹੈ। ਕਿੰਨੀਆਂ ਐਂਟੀਕ ਦੀਆਂ ਚੀਜ਼ਾਂ ਨੇ, ਕਿੰਨੀਆਂ ਸੋਹਣੀਆਂ ਨਾ।
ਸਾਈਕਲ ਮੈਨੂੰ ਦਵਾ ਦੋ ਦੁੱਧ, ਦੁੱਧ ਦੇ ਕੇ ਆਇਆ ਕਰੂੰਗਾ ਸਵੇਰੇ ਸਵੇਰੇ ਉੱਠ ਕੇ।
ਦੁੱਧ ਲੈ ਕੇ ਜਾਇਆ ਕਰੇਗਾ?
ਹੋਰ।
ਕਿੱਥੇ ਸਵੇਰੇ ਸਵੇਰੇ ਉੱਠ ਕੇ? ਉਹ ਇੱਕ ਕਿੱਡਾ ਐਂਟੀਕ ਜਿਹਾ, ਕਿੰਨਾ ਸੋਹਣਾ।
ਅੱਛਾ, ਹੁਣ ਸ਼ੀਸ਼ੇ ਚ ਆ ਗਏ ਨੇ ਪ੍ਰਾਈਸ ਨੇ।
ਅੱਛਾ ਅੱਛਾ, ਚਾਹ ਵਾਲੇ, ਹਾਂ, ਬੜੇ ਉਹ ਰੱਖੇ ਹੁੰਦੇ ਨੇ ਨਾ ਡੈਕੋਰੇਸ਼ਨ ਲਈ। ਲਾਭ, ਉਹ ਤੈਨੂੰ ਬੁਲਾਉਂਦੇ ਪਏ ਨੇ ਉਹ। ਗਾਇਜ਼, ਹੁਣ ਚੱਲ ਰਿਹਾ ਇੱਥੇ ਪਕੌੜਾ ਪਾਰਟੀ ਹੈ, ਪਕੌੜਾ ਪਾਰਟੀ ਚੱਲ ਰਹੀ ਹੈ।
ਲੰਗਰ। ਲੰਗਰ।
ਪਕੌੜੇ ਕੱਢੇ ਨੇ ਤੇ ਆ ਪਏ ਨੇ ਮੇਰੇ। ਆਜੋ ਗਾਇਜ਼, ਪਕੌੜੇ ਖਾ ਲਓ।
ਹੁਣ ਖਾਓ ਤੁਸੀਂ ਪਕੌੜੇ,
ਗਾਇਜ਼ ਵੀਰੇ, ਗਾਇਜ਼ ਵੀਰੇ,
ਹੁਣ ਖਾਓ ਤੁਸੀਂ ਪਕੌੜੇ।
ਗਾਇਜ਼ ਭੈਣੇ, ਪਕੌੜੇ ਖਾ ਲਓ, ਆਜੋ।
ਬਿਹਾਈਂਡ the scene ਦਿਖਾ ਦਿਓ ਪਲੀਜ਼।
ਮੇਰੇ ਪਕੌੜੇ ਵੇਖੀ, ਮੇਰੀ ਪਲੇਟ 'ਚ ਹੁਣ ਪਕੌੜੇ ਸਨ ਦੋ ਮਿੰਟ ਪਹਿਲਾਂ, ਕਿੱਥੇ ਗਾਇਬ ਹੋ ਗਏ? ਵੇਖੀ ਸੌਸ ਰਹਿ ਗਈ ਵਿਚਾਰੀ, ਮੇਰੇ ਪਕੌੜੇ ਉੱਡ ਗਏ ਗੰਦੇ।
ਉਹ ਮੈਨੂੰ ਦੇ ਦਿਓ ਮੇਰੇ ਸੌ ਪਕੌੜੇ।
ਰੈਸਟੋਰੈਂਟ 'ਚ ਬੈਠੇ ਪਕੌੜਾ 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 ਬੋਲ, ਪਕੌ ਬੋਲ।
ਪਕੌੜੇ। ਮਾਮੀ ਨੱਚੇ ਮਾਸੀ ਨੱਚੇ, ਮਾਮੀ ਨੱਚੇ ਮਾਸੀ ਨੱਚੇ। ਨੀ ਭੂਆ, ਨੀ ਭੂਆ।
ਮਨਸੀਰਤ ਇੰਜ ਦੜੰਗੇ ਮਾਰੇ, ਮਨਸੀਰਤ ਇੰਜ ਦੜੰਗੇ। ਗਾਇਜ਼, ਗਾਇਜ਼ ਭੈਣੇ, ਗਾਇਜ਼ ਵੀਰੇ, ਗਾਇਜ਼ ਵੀਰੇ, ਪਕੌੜੇ ਖਾ ਲਓ।
ਗਾਇਜ਼ ਵੀਰੇ, ਤੇ ਆਹ ਦੇਖ ਲਓ, ਤੇ ਆਹ ਦੇਖ ਲਓ।
ਗਾਇਜ਼ ਵੀਰੇ, ਸ਼ਗਨ
ਲੈ ਲਾ।
ਸੁਮਨਪ੍ਰੀਤ।
ਸ਼ਗਨ, ਗਾਇਜ਼ ਵੀਰੇ।
ਗਾਇਜ਼ ਵੀਰੇ, ਚਾਹ ਪੀ ਲਓ, ਚਾਹ।
ਮਲਾਪ
ਪਕੌੜੇ ਆ ਖੂਨ ਵੀ ਹੈ ਨਾਲ, ਖੂਨ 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 ਦੇਖੋ।
ਪਲੇਟ ਲਿਆਈ ਸਾਂ। ਕਾਲੀ ਗੱਲ।
ਪਕੌੜੇ ਫੂਕ ਮਾਰ ਕੇ ਠੰਡਾ ਕਰ ਲਓ।
ਸੌਸ ਸੌਸ ਗਰਮ।
ਸੌਸ ਲੈਣੀ ਹੈ?
ਉਹ ਬੜੇ ਯੰਮੀ ਨੇ।
ਨਹੀਂ, ਤੁਹਾਡੇ ਕਰਕੇ
ਯਾਰ ਮੈਂ
ਤੁਸੀਂ ਜਾਓਗੇ ਸਾਡੇ ਕੋਲ ਤਾਂ ਹੀ ਦਵਾਂਗੇ, ਇੱਥੇ ਥੋੜੀ।
ਨਹੀਂ, ਇੱਥੇ ਆ, ਇੱਥੇ ਪਾਰਟੀ,
ਮਾਮੀ ਜੀ,
ਇੱਥੇ ਚੱਲੋ, ਕਿੱਥੇ
ਇੱਥੇ
ਮਾਮੀ ਜੀ,
ਲੈਣੀ ਹੈ?
ਇੱਥੇ ਪਾਰਟੀ ਲਾਵਾਂਗੇ,
ਸੰਗਰੀਆ
ਮੰਮਾ, ਮਾਮੀ ਜੀ।
ਮਨਾਵਾਂਗੇ। ਆ ਵੇਖ, ਮਨਾਈ ਮਾੜਾ ਜਿਹਾ ਪਰਾਂ ਜੋ ਆ ਪਲੇਟਾਂ।
ਅੱਛਾ, ਆਏ
ਪਟਿਆਲੇ ਚੱਲਦੇ ਆ।
ਚੁੱਕੋ ਵੀ, ਹਲਵਾਈ ਆ ਗਏ ਨੇ ਹੁਣ।
ਕੱਲੂ ਮੰਮਾ
ਨਹੀਂ ਨਹੀਂ, ਉਧਰ ਹੋ ਜਾਓ।
ਨਹੀਂ ਨਹੀਂ, ਬਹਿ ਜਾਓ।
ਕੱਲੂ।
ਤੂੰ ਮੋਟਾ ਕਿੰਨਾ ਹੋ ਗਿਆ?
ਹੋਰ
ਹਾਂ,
ਪੈਂਟ ਵੀ ਨਹੀਂ ਫਸਦੀ,
ਪੈਂਟ ਵੀ ਨਹੀਂ ਆਉਂਦੀ।
ਪੈਂਟ ਵੀ ਨਹੀਂ ਫਸਦੀ ਹੈ, ਸ਼ਰਟ ਵੀ
ਪੈਂਟ ਵੀ ਨਹੀਂ ਫਸਦੀ।
ਨਹੀਂ, ਉਹ ਕਿਵੇਂ ਬੋਲਦਾ? ਮੋਟਾ ਕਿੰਨਾ ਹੋ ਗਿਆ?
ਕਰਿਓ।
ਕਰ, ਪੈਂਟ ਵੀ ਨਹੀਂ ਆਉਂਦੀ।
ਅਮੀਰੋਂ ਕੁਦਾ
ਹੂੰ, ਬੋਲੋ ਬੋਲੋ।
ਹਮਾਰਾ ਡਾ ਟੰਗੇ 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 ਟੰਗੇ।
अमीरों का कैसे होता है?
ਅਮੀਰੋਂ ਕਾ ਡਾਂਸ।
अमीरों का
ਅਮੀਰੋਂ ਕਾ ਡਾਂਸ ਕਰੀ।
ਅਮੀਰੋਂ ਕਦਾ
ਐਵੇਂ ਹੁੰਦਾ ਵੈਸੇ।
ਥੋੜਾ ਜ਼ੋਰ ਦੀ ਆਵਾਜ਼ ਕੱਢੋ ਨਾ, ਉੱਚੀ ਸਾਰੀ ਕੱਢੋ।
अमीरों का डांस ऐसे होता है।
ਆ ਮੇਰਾ ਗਾਣਾ।
ओए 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 ओए,
ਹਮਾਰਾ ਡਾਂਸ।
हाँ, ਆਏ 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 ਪੁੰਨਿਆ ਮਲਾ ਉਹ ਮੈਂ ਤਾਂ ਵੀ ਸੱਟ ਵੱਜਣੀ ਪੁੱਤਰ, ਨਾ ਇੰਨਾ ਜ਼ੋਰ ਨਾ ਵਿਖਾਇਆ ਜਾਵੇ, ਆਪਣੇ ਜ਼ੋਰ ਦੀ ਪ੍ਰਦਰਸ਼ਨੀ ਨਾ ਕੀਤੀ ਜਾਵੇ, ਜ਼ੋਰ ਆਪਣੇ ਕੋਲ ਰੱਖਿਆ ਜਾਵੇ, ਠੀਕ ਹੈ?
ਅਮੀਰੋ ਡਾਂਸ। ਫੁੱਟਬਾਲ ਪਿੱਛੇ
ਫੁੱਟਬਾਲ ਮੈਨੂੰ ਡੇਗਦੇ ਲੱਗਾ ਹੀ।
ਹੁੰਦਾ ਪਿੱਟਾ
ਲੱਡੂ ਵੀ ਨਹੀਂ ਖਾਂਦਾ।
ਨਾਲੇ ਪੈਂਟ ਵੀ ਨਹੀਂ।
ਹਾਂਜੀ ਗਾਇਜ਼, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਕੁਸ਼ਟ ਨਿਵਾਰਨ ਸਾਹਿਬ, ਜੋ ਕਿ ਨੌਵੀਂ ਪਾਤਸ਼ਾਹੀ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਏ ਤੇ ਸਾਡੇ ਤੋਂ ਸਿਰਫ ਤਿੰਨ ਸਾਢੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਵੀ। ਅਸੀਂ ਤੁਰ ਕੇ ਵੀ ਪਹਿਲਾਂ ਆ ਜਾਂਦੇ ਹੁੰਦੇ ਸੀ ਤੇ ਪ੍ਰਭਾਤ ਫੇਰੀ ਆਉਂਦੀ ਹੁੰਦੀ ਸੀ ਸਾਡੇ ਪਿੰਡੋਂ, ਉਦੋਂ ਅਸੀਂ ਆਉਂਦੇ ਹੁੰਦੇ ਸੀ। ਤੇ ਬਹੁਤ ਹੀ ਵਧੀਆ ਦੇਖੋ ਇੱਥੇ ਡੈਕੋਰੇਸ਼ਨ ਏ, ਬਹੁਤ ਜ਼ਿਆਦਾ, ਮਤਲਬ ਇਲਾਕੇ ਦੀਆਂ ਸੰਗਤਾਂ ਵੱਲੋਂ ਬਹੁਤ ਜ਼ਿਆਦਾ ਅਰੇਂਜਮੈਂਟ ਕੀਤੇ ਗਏ ਨੇ ਬੜੇ ਵਧੀਆ। ਤੇ ਆਏ ਮਹੀਨੇ ਦਸਵੀਂ ਲੱਗਦੀ ਇੱਥੇ। ਮੈਂ ਤੁਹਾਨੂੰ ਪਹਿਲਾਂ ਵੀ Vlogs ਦੇ ਵਿੱਚ ਸ਼ੇਅਰ ਕਰ ਚੁੱਕੀ ਹਾਂ ਹਰੇਕ ਦੇ ਵਿੱਚ, ਜਦੋਂ ਵੀ ਮੈਂ ਇੱਥੇ ਆਉਂਦੀ ਹਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਮੱਥਾ ਟੇਕ ਕੇ ਹੀ ਜਾਵਾਂ। ਪਰ ਇਸ ਵਾਰੀ ਮੇਰੀ ਆਉਣ ਦੀ ਖਾਸ ਵਜ੍ਹਾ ਸੀ, ਇੱਕ Special ਵਜ੍ਹਾ ਸੀ, ਉਹ ਮੈਂ ਤੁਹਾਨੂੰ ਦੱਸਾਂਗੀ ਕਿ ਮੈਂ ਕਿਉਂ ਆਈ। ਤੇ ਆਹ ਦੇਖੋ, ਤੁਸੀਂ ਦੇਖੋ ਸੰਗਤ ਹਾਲੇ ਤਾਂ ਘੱਟ ਚੁੱਕਿਆ ਰਸ਼ ਜਦੋਂ ਮੈਂ ਇਹ ਕੈਪਚਰ ਕੀਤਾ। ਜਦੋਂ ਅਸੀਂ ਆਏ ਸੀ ਇੱਥੇ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਲਾਈਨਾਂ ਜਿਹੜੀਆਂ ਨੇ ਉਹ ਬਾਹਰ ਜਿਹੜਾ ਮੈਂ ਡੈਕੋਰੇਸ਼ਨ ਵਾਲਾ ਗੇਟ ਦਿਖਾਇਆ ਨਾ, ਉੱਥੋਂ ਤੱਕ ਲਾਈਨਾਂ ਲੱਗੀਆਂ ਸਨ ਤੇ ਗੁਰਦੁਆਰਾ ਸਾਹਿਬ ਦੇ ਤੇ ਬਿਲਕੁਲ ਦਰਸ਼ਨ ਨਹੀਂ ਸਨ ਹੋ ਰਹੇ। ਆ ਦੇਖੋ, ਇਹ ਜਾਣ ਲੱਗਿਆ ਫਿਰ ਮੈਂ ਇੱਥੋਂ ਕੈਪਚਰ ਕੀਤਾ ਸੀ। ਇਹ ਗੁਰਦੁਆਰਾ ਸਾਹਿਬ ਦੇ ਤੁਸੀਂ ਕਰ ਲਓ ਦਰਸ਼ਨ। ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਮੇਰੇ ਆਨੰਦ ਕਾਰਜ ਹੋਏ ਸਨ ਮੇਰੇ ਵਿਆਹ ਨੂੰ, ਸੋ ਮੇਰੇ ਲਈ ਬਹੁਤ ਖਾਸ ਹੈ। ਚਲੋ ਗੁਰਦੁਆਰਾ ਸਾਹਿਬ ਤੇ ਸਾਰੇ ਖਾਸ ਹੁੰਦੇ ਨੇ। ਇਹ ਲੰਗਰ, ਸੌਰੀ, ਦੀਵਾਨ ਹਾਲ ਏ, ਨੀਚੇ ਲੰਗਰ ਹਾਲ ਏ। ਮੇਰੇ ਇੱਥੇ ਆਉਣ ਦੀ ਖਾਸ ਵਜ੍ਹਾ ਇਹ ਵੇ ਕਿ ਇੱਥੇ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਮਾਂਡੀ ਵਾਲਿਆਂ ਦਾ ਲੱਗਣਾ ਸੀ ਦੀਵਾਨ ਤੇ ਮੇਰੀ ਬੜੀ ਇੱਛਾ ਸੀ ਕਿ ਮੈਂ ਉਹਨਾਂ ਦਾ ਦੀਵਾਨ ਸੁਣਾਂ, ਕਿਉਂਕਿ ਮੈਂ ਵਿਆਹ ਤੋਂ ਪਹਿਲਾਂ ਉਹਨਾਂ ਦੇ ਦੀਵਾਨ ਸੁਣਦੀ ਰਹੀ ਹਾਂ ਤੇ ਮਾਂਡੀ ਸਾਹਿਬ ਵੀ ਮੈਂ ਗਈ ਹਾਂ। ਮੇਰੇ ਮਾਸੀ ਜੀ ਹੁਣੀ ਜਾਂਦੇ ਸੀ, ਉਹਨਾਂ ਦੇ ਨਾਲ ਮੈਂ ਜਾਂਦੀ ਰਹੀ ਹਾਂ ਤੇ ਬਾਕੀ ਉਹਨਾਂ ਦੇ ਘਰ ਜਦੋਂ ਆਉਂਦੇ ਸੀ ਉਹ ਸਾਨੂੰ ਬੁਲਾ ਲੈਂਦੇ ਹੁੰਦੇ ਸੀ। ਸੋ ਇਸ ਕਰਕੇ ਮੈਨੂੰ ਬੜੀ ਖਿੱਚ ਸੀ ਕਿ ਮੈਂ ਉਹਨਾਂ ਦੇ ਦਰਸ਼ਨ ਕਰਾਂ, ਇਸ ਕਰਕੇ ਅਸੀਂ ਗਏ। ਪਰ ਦੀਵਾਨ ਤੇ ਸਾਡੇ ਤੋਂ ਘੰਟਾ ਹੀ ਸੁਣਿਆ ਗਿਆ, ਕਿਉਂਕਿ ਮਲਾਪ ਵੀ ਕਾਹਲਾ ਪੈ ਗਿਆ ਤੇ ਇੱਕ ਮੰਮੀ ਦੀ ਸ਼ੂਗਰ ਘੱਟ ਗਈ, ਮੰਮੀ ਬਹੁਤ ਜ਼ਿਆਦਾ ਬਿਮਾਰ ਹੋ ਗਏ ਸਨ। ਤੇ ਦੀਵਾਨ ਹੁਣ ਸ਼ੁਰੂ ਹੋਣ ਲੱਗਾ, ਬਾਬਾ ਜੀ ਪਹੁੰਚ ਚੁੱਕੇ ਨੇ ਆ, ਬਾਬਾ ਜੀ ਗੁਰਵਿੰਦਰ ਸਿੰਘ ਜੀ ਨੇ। ਤੇ ਚਲੋ ਜੀ ਕਰੋ ਦਰਸ਼ਨ ਤੇ ਸੁਣੋ ਤੁਸੀਂ ਵੀ, ਜਿੰਨਾ ਹੋ ਸਕਿਆ ਮੈਂ ਕੋਸ਼ਿਸ਼ ਕੀਤੀ ਤੁਹਾਡੇ ਲਈ ਕੈਪਚਰ ਕਰਨ ਦੀ। ਕਰੋ ਜੀ ਦਰਸ਼ਨ ਤੁਸੀਂ ਵੀ।
ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਤਿਕਾਰਯੋਗ ਬਾਬਾ ਗੁਰਿੰਦਰ ਦਾਸ ਸਿੰਘ ਮੰਡੀ ਵਾਲੇ ਬੜੇ ਸਤਿਕਾਰਯੋਗ ਨੇ, ਬਹੁਤ ਜ਼ਿਆਦਾ। ਮੈਂ ਇਹਨਾਂ ਦੀ ਜ਼ਿਆਦਾ ਵਡਿਆਈ ਨਾ ਕਰਾਂ, ਪੂਰਾ ਜੀਵਨ ਬਚਪਨ ਤੋਂ ਲਾ ਕੇ ਤੁਹਾਡੇ ਸੰਗਤਾਂ ਦੇ ਲੇਖੇ ਹੈ। ਇਹਨਾਂ ਕੋਲੋਂ ਪ੍ਰਵਚਨ ਸੁਣਨੇ ਨੇ, ਕਿਉਂਕਿ ਜਿਹੜਾ ਸਾਧੂ ਬੋਲੇ ਸਹਿ ਸੁਭਾਏ, ਸਾਧ ਕਾ ਬੋਲੇ ਖਸਤਾ ਨਾ ਜਾਏ, ਉਹਨਾਂ ਵਿੱਚੋਂ ਇਹ ਇੱਕ ਨੇ ਜਿਹੜੇ ਲੋਕ। ਮੈਂ ਜ਼ਿਆਦਾ ਇਹਨਾਂ ਦੀ ਵਡਿਆਈ ਨਹੀਂ ਕਰਦਾ, ਇਹ ਆਪਣੀ ਵਡਿਆਈ ਆਪ ਹੀ ਨੇ।
ਭੋਗ ਦੇ ਸਾਡੀ ਦਸ਼ਾ ਪਸ਼ੂਆਂ ਨਾਲ ਬਿਮਾਰੀ ਕਰ ਪਸ਼ੂ ਕੀ।
ਸਾਰੀਆਂ ਸੰਗਤਾਂ ਬੈਠਣ ਦੀ ਕਿਰਪਾਲਤਾ ਕਰਨ। ਬੀਬੀਆਂ ਭੈਣਾਂ ਵੀਰਾਂ ਨੂੰ ਬੇਨਤੀ ਹੈ ਕਿ
ਠੀਕ ਹੋ? ਧਿਆਨ ਰੱਖਿਆ ਕਰੋ ਆਪਣਾ।
ਨਿਆਣਾ ਹੀ ਬਿਸਕੁਟ ਖਾਂਦਾ ਹੋਵੇ, ਮੈਂ ਕਿਸੇ ਤੋਂ ਮੰਗ ਕੇ ਲੈ ਲਾਂ।
ਹਾਂ, ਨਹੀਂ, ਕੋਲ ਚੀਜ਼ ਰੱਖਣੀ ਚਾਹੀਦੀ ਆ ਆਪਣੇ।
ਮੈਂ ਵੇਖਿਆ ਵੇਖਿਆ, ਪਰ ਮੈਂ ਤਾਂ ਫੇਰ ਆਖਾਂ ਮੈਂ ਇਹਨਾਂ ਪਹਿਲਾਂ ਨਹੀਂ, ਫਿਰ ਤੁਸੀਂ ਉੱਠੇ ਕਿਉਂ ਨਹੀਂ? ਸ਼ਰਨ ਨੂੰ ਮੈਂ ਆਖਾਂ ਵੀ ਲੰਗਰ ਛਕ ਕੇ ਮੈਂ ਨਾ ਤੁਹਾਨੂੰ ਫਿਰ ਮੈਂ ਘਰੇ ਸੌ।
ਉੱਥੇ ਬੈਠੇ ਰਹੇ ਨੇ ਆਰਾਮ ਨਾਲ। ਹਾਂਜੀ ਗਾਇਸ, ਦੁਕਾਨਾਂ ਦੇਖ ਦੇਖ ਕੇ ਹੁਣ ਮਲਾਪ ਦੀਆਂ ਡਿਮਾਂਡਾਂ ਹੋ ਗਈਆਂ ਨੇ ਸ਼ੁਰੂ।
ਛੱਲੇ ਚੁੱਲੇ ਚਾਹੀਦੇ ਨੇ।
ਹੈਂ?
ਛੱਲੇ ਚੁੱਲੇ ਇੱਥੋਂ ਹੀ ਮਿਲਦੇ।
ਨਹੀਂ ਆਈ
ਚੱਪਲਾਂ ਉਹਨੇ ਦੀ ਚੂੜੀਆਂ ਕੰਗਣ ਦੇ ਨੀ ਲੈਣੇ ਹੈ।
ਹਾਂ,
ਕੰਗਣ
ਸੋਨਾ ਬੜਾ ਮਹਿੰਗਾ ਹੋਇਆ, ਪਹੁੰਚ ਤੋਂ ਬਾਹਰ ਹੋਇਆ।
ਹਾਂ ਉਹ
ਦੋ ਦੇ ਦੋ।
ਇੱਕ ਮੇਰਾ ਵੀ
ਤੂੰ ਵੀ ਲੈਣਾ? ਤਿੰਨ ਦੇ ਦੋ।
ਗੁਰਫਰਿਆਦ
ਉਹਨੇ ਨਹੀਂ ਪਾਣਾ, ਉਹਨੇ ਨਹੀਂ ਪਾਣਾ ਹੈਗਾ।
ਹੈਂ
ਤੇਰੇ ਹੱਥ 'ਚ ਆ ਜਾਏਗਾ? ਵੱਡਾ ਨਹੀਂ, ਵੱਡਾ ਨਹੀਂ ਪੂਰਾ।
ਪਾਣਾ ਜ਼ਰੂਰ ਹੈ, ਵੱਡਾ ਹੋਵੇ ਭਾਵੇਂ ਛੋਟਾ ਹੋਵੇ।
ਛੋਟੇ ਵੀ ਹੈਗੇ ਨੇ ਵਿੱਚ, ਛੋਟੇ ਵੀ ਹੈਗੇ ਨੇ ਨਾ।
ਹੈਂ ਵੇਲੇ ਵੇਖ ਲਓ, ਹਾਂ ਛੋਟਾ ਵੀ ਹੈਗਾ।
ਆਰ ਪਾਲੂਗਾ।
ਆਹ ਹੀ ਪਾ ਲੇਗਾ।
ਪੁੱਤਰ ਸਾਈਜ਼ ਵੇਖੋ ਨਾ ਆਪਣਾ।
ਸਾਈਜ਼ ਵੇਖ ਲੈ ਤੇਰੇ ਡਿੱਗੀ ਜਾਏ ਹੱਥ ਚੋਂ।
ਹੈਂ ਆ ਜਾਏਗਾ
ਆ ਲਗਵਾ ਦੇ ਗਿਆ
ਚੱਲ ਠੀਕ ਹੈ।
ਭਾਬੀ ਜੀ?
ਹਾਂਜੀ, ਹਾਂ,
ਉਹ ਉਧਰ ਨੇ। ਸ਼ੀਸ਼ਾ ਤੇ ਨਹੀਂ ਲੈਣਾ ਹੈ? ਵੇਖਿਓ ਇੱਧਰ, ਮੇਰੀ ਗੱਲ ਸੁਣਿਓ, ਸ਼ੀਸ਼ ਸ਼ੀਸ਼ਾ ਤੇ ਨਹੀਂ ਲੈਣਾ ਹੈ?
ਕਿੰਨਾ ਸੋਹਣਾ ਹੈ। ਜਦੋਂ ਘਰ ਬਣ ਗਿਆ ਫਿਰ ਇਹ ਚੀਜ਼ਾਂ ਰੱਖਣੀਆਂ।
ਆਹ ਵੇਖੋ, ਉਹ ਵੇਖੋ ਕਿੱਡਾ ਐਂਟੀਕ ਜਿਹਾ, ਕਿੰਨਾ ਸੋਹਣਾ ਪੀਸ ਹੈ ਨਾ।
ਅੱਛਾ, ਹਾਂ, ਸੋਹਣੀਆਂ ਲੱਗਦੀਆਂ।
ਇਹ ਕਿੰਨੇ ਦਾ ਸ਼ੀਸ਼ਾ?
ਤੂੰ ਆ ਵੀ ਗਿਆ? ਕੀ ਹੋਇਆ?
ਮੈਂ ਯਾਰ
ਰੱਖਣ ਵਾਲੇ ਹੁੰਦੇ ਨੇ ਚੀਜ਼ਾਂ।
ਇਹ ਕਿੰਨਾ ਸੋਹਣਾ ਸਾਈਕਲ ਏ।
ਹਾਂ,
ਮੈਨੂੰ ਦੋਵਾਂ ਬੈਠ ਕੇ ਦੇਖਣਾ।
ਆਹ ਕੀ ਚੀਜ਼ ਹੈ ਜੀ?
ਆਹੋ ਦਾ
ਵੈਸੇ ਹੀ ਆਂਟੀ ਹੈ। ਅੱਛਾ,
ਚੂੜੀਆਂ ਵਾਲਾ। ਇਹ ਕਿੰਨੀਆਂ ਐਂਟੀਕ ਦੀਆਂ ਚੀਜ਼ਾਂ ਨੇ, ਕਿੰਨੀਆਂ ਸੋਹਣੀਆਂ ਨਾ। ਫਲਾਵਰ ਪੋਟ ਵੀ ਵੇਖਿਓ ਕਿੰਨੇ ਸੋਹਣੇ ਨੇ।
ਆਹ ਕੀ ਰੱਖਣ ਵਾਲਾ?
ਐਕੂਪ੍ਰੈਸ਼ਰ ਵਾਲਾ, ਪੁਆਇੰਟਸ ਵਾਲਾ।
ਅੱਛਾ,
ਲਵ ਉਹ ਤੈਨੂੰ ਬੁਲਾਉਂਦੇ ਪਏ ਨੇ, ਉਹ ਬੁਲਾਉਂਦੇ ਪਏ ਨੇ। ਆ ਪਿੱਗੀ ਬੈਂਕ ਹੈਨਾ, ਪਿੱਗੀ ਬੈਂਕ
ਮੈਨੂੰ ਦਵਾ ਦੋ।
ਹਾਂ,
ਇਹ ਕਿੰਨੇ ਦਾ?
ਇਹ ਕਿੰਨੇ ਦਾ? ਅੱਛਾ, ਇੱਕ ਆ ਵੀ ਮੈਨੂੰ ਲੱਗਦਾ ਵੀ ਪਿੱਗੀ ਹੈ। ਪੋਸਟ ਬੈਂਕ।
ਹੂੰ
ਇਹਦਾ ਲੌਕ ਕਿੱਥੇ ਹੈ?
ਇਹਦੀ ਇਹਦੀ ਚਾਬੀ,
ਇਹ ਬਿਨਾਂ ਲੌਕ ਤੋਂ ਹੈ। ਇਹ ਵੀ ਟੁੱਟੇਗਾ ਹੀ ਫਿਰ।
ਇਹ ਫਿਰ ਕੱਢ ਨਿਕਲਣਗੇ ਕਿਵੇਂ ਪੈਸੇ?
ਇਹਦੀ ਚਾਬੀ
ਇਹ ਲੋਕ ਵਾਲਾ, ਆਹ ਵਾਲਾ ਛੱਡਣੀ।
ਆ ਦਵਾ ਦੋ।
ਸੋਹਣੀਆਂ ਚੀਜ਼ਾਂ ਨੇ।
ਹੂੰ।
ਆਹ ਵੀ ਸਾਈਕਲ ਆ ਵੀ ਨੇ ਵੱਡੇ, ਮੰਜੀਆਂ ਵਾਲਾ ਵੀ ਨਿੱਕੀਆਂ ਨਿੱਕੀਆਂ ਹੈਨਾ ਨਾ, ਕਿੰਨੀਆਂ ਸੋਹਣੀਆਂ ਬਣੀਆਂ ਨੇ।
ਬਹਿ ਕੇ ਦੇਖਾਂ। ਆ ਵਧੀਆ ਸਾਈਕਲ ਮੈਨੂੰ ਦਵਾ ਦੋ। ਦੁੱਧ ਦੁੱਧ ਦੇ ਕੇ ਆਇਆ ਕਰੂੰਗਾ ਸਵੇਰੇ ਸਵੇਰੇ ਉੱਠ ਕੇ।
ਦੁੱਧ ਲੈ ਕੇ ਜਾਇਆ ਕਰੇਗਾ ਕਿੱਥੇ ਸਵੇਰੇ ਸਵੇਰੇ ਉੱਠ ਕੇ?
ਹੋਰ ਹੋਰ
ਹੈਂ ਪੂਰਾ ਆ ਜਾਏਗਾ?
ਆ ਜਾਊਗਾ।
ਹਾਂ
ਸਟੈਂਡ ਵੀ ਲੱਗੇ ਨੇ, ਐਵੇਂ ਖੜ ਵੀ ਜਾਏ।
ਹੂੰ
ਪਿੱਛੇ ਕਿਸੇ ਨੂੰ ਬਿਠਾ ਲੂੰਗਾ ਤੁਹਾਨੂੰ।
ਟੋਟੋਸ ਦੇਖੇ ਨੇ? ਇਹਦੇ ਟੋਟੋਸ ਦੇਖੇ ਨੇ ਉਹ ਸ਼ੀਸ਼ੇ ਦੇ?
ਕਿੱਥੇ? ਕਿੱਥੇ ਦਿਖੇ ਨਹੀਂ
ਆਓ, ਪਲੇਟ 'ਚ ਬੈਠੇ ਨੇ। ਇਹ ਜਿੱਤ ਗਏ ਸੀ ਨਾ?
ਮੈਨੂੰ ਹਲੇ ਵੀ ਨਹੀਂ ਦਿਖੇ। ਹਾਂ, ਅੱਛਾ ਅੱਛਾ, ਚਾਹ ਵਾਲੇ, ਹਾਂ, ਬੜੇ ਉਹ ਰੱਖੇ ਹੁੰਦੇ ਨੇ ਨਾ ਡੈਕੋਰੇਸ਼ਨ ਲਈ।
ਇਹ ਹੁਣ ਸ਼ੀਸ਼ੇ 'ਚ ਆ ਗਏ ਨੇ, ਉਹਨਾਂ ਨੂੰ ਪ੍ਰਾਈਜ਼ ਮਿਲਿਆ। ਹਾਂ।
ਕੀ ਕੀ
ਸੋਹਣੇ ਬਣੇ ਨੇ ਇਹ, ਹੁਣ ਬਾਅਦ ਚ ਰੱਖੇ ਹੋਣਾ ਹੈਨਾ।
ਹਾਂ।
ਸੋਹਣੀਆਂ। ਕਿੰਨੇ ਦਾ ਇਹ?
ਢਾਈ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਡੇਢ ਸੌ।
ਡੇਢ ਸੌ ਵਾਲਾ ਕਿਹੜਾ?
ਆਹ ਥੋੜਾ ਵੱਡਾ ਹੈ ਨਾ, ਸ਼ਾਈਨਿੰਗ ਚ।
ਹਾਂ, ਇਹ ਕਿੰਨੇ ਦਾ?
ਡੇਢ ਸੌ, ਢਾਈ ਸੌ।
ਢਾਈ ਸੌ ਦਾ। ਡੇਢ ਸੌ ਵਾਲਾ ਕਿਹੜਾ?
ਆਹ ਥੋੜਾ ਵੱਡਾ ਹੈ ਨਾ, ਸ਼ਾਈਨਿੰਗ ਚ।
ਹਾਂ, ਇਹ ਕਿੰਨੇ ਦਾ?
ਡੇਢ ਸੌ, ਢਾਈ ਸੌ।
ਢਾਈ ਸੌ ਦਾ। ਸੋਹਣਾ ਬਣਿਆ ਇਹ ਵੈਸੇ, ਚੰਗੇ ਹੁੰਦੇ ਨੇ। ਕਿੱਧਰ ਰੱਖਣੇ?
ਹਾਂ।
ਹਾਂ, ਤੋਪਾਂ ਤੋਪਾਂ ਬੜੀਆਂ ਨੇ ਇੱਕ।
ਇਹ ਡੈਕੋਰੇਟਿਵ ਪੀਸ ਹੀ ਨੇ ਸਾਰੇ, ਹਨਾ?
ਰੱਖ ਦੋ। ਪੈਨ ਹੋਲਡਰ ਨੇ।
ਇਹ ਕਿੰਨੇ ਦਾ?
ਪੰਜ ਰੁਪਏ ਦੋ।
ਜਿੰਨੇ ਜਿੰਨੇ ਕੁੜੀਆਂ ਨੇ ਜਿੰਨੇ ਚੀਜ਼ਾਂ ਸੀ ਅੱਜ ਦੀ ਚੀਜ਼।
ਆਹ ਤੇ ਮਲਾਪ ਕੋਲ ਵੀ ਹੈਗੀ ਸੀ ਪੈਨਸਲ ਬਾਕਸ,
ਅੱਛਾ ਅੱਛਾ, ਕਿੱਟ ਹੈ ਪੂਰੀ।
ਵਿੱਚ ਪੈਨਸਲਾਂ ਹੁੰਦੀਆਂ ਨੇ ਕਲਰਫੁੱਲ।
ਠੀਕ ਹੈ। ਅੱਛਾ ਅੱਛਾ।
ਮਲਾਪ ਕੋਲੇ ਅ, ਭਾਜੀ ਲਿਆਏ ਸਨ ਐਂਜਲ ਦੀਆਂ, ਮੈਨੂੰ ਲੱਗਦਾ ਲਿਆਏ ਸਨ ਸ਼ਿਮਲੇ ਤੋਂ।
ਹਾਂ।
ਇਹ ਕਿਹੜਾ ਸਾਂਭਦੇ ਨੇ। ਆਹ ਮੰਜੀਆਂ ਕਿੱਡੀਆਂ ਸੋਹਣੀਆਂ ਨੇ।
ਹਾਂ ਹਾਂ।
ਅੱਛਾ, ਪੌਣੇ ਤਿੰਨ ਲੈਣੇ।
ਨਾ।
ਓਏ
ਨਹੀਂ ਲੈਣਾ ਸਬਕਾ।
ਓਏ, ਸਾ ਵਾਪਸ ਆ ਜਾਓ।